ਮੀਰੀ ਪੀਰੀ ਦੇ ਮਾਲਕ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਅਨੰਨ ਸੇਵਕ ਬ੍ਰਹਮ ਗਿਆਨੀ ਬਾਬਾ ਭਾਈ ਝਾੜੂ ਜੀ ਦੀ ਨਿੱਘੀ ਯਾਦ ਵਿੱਚ ਅੱਜ ਸਾਲਾਨਾ ਜੋੜ ਮੇਲਾ ਨਗਰ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਵਿਖੇ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ, ਉਪਰੰਤ ਭਾਰੀ ਦੀਵਾਨ ਸਜਾਏ ਗਏ, ਜਿਸ ਦੌਰਾਨ ਕਥਾ ਕੀਰਤਨ ਦਾ ਪ੍ਰਵਾਹ ਚੱਲਿਆ ਅਤੇ ਢਾਡੀ ਤੇ ਕਵੀਸ਼ਰ ਜਥਿਆਂ ਨੇ ਗੁਰੂ ਜਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ। ਲੋਕ ਚਰਚਾ ਟੀਵੀ ਚੈਨਲ ਦੇ ਮਾਧਿਅਮ ਰਾਹੀਂ ਆਪ ਜੀ ਨਾਲ ਇਸ ਜੋੜ ਮੇਲੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ।
ਇਹ ਨਿਕਲਣਾ ਚਾਹੀਦਾ ਭਾਈ, ਜਿਹੜੇ ਬਾਣੀ ਨਹੀਂ ਪੜ੍ਹਦੇ ਉਹ ਬਾਣੀ ਪੜ੍ਹੀਏ, ਜਿਹੜੇ ਬਾਣੀ ਪੜ੍ਹਦੇ ਆ ਅੰਮ੍ਰਿਤ ਨਹੀਂ ਛਕਿਆ ਉਹ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹ ਦੂਜਿਆਂ ਨੂੰ ਜੋੜਨ ਦੀ ਕੋਸ਼ਿਸ਼ ਕਰੀਏ। ਸਤਿਗੁਰੂ ਜੀ ਕਿਰਪਾ ਕਰਨ।
ਦੇ ਬੱਕਰੇ ਜਿਉਂ ਦਿਨ ਈਦ ਦੇ ਵੱਡੀ ਦੇ ਬੱਕਰੇ ਜਿਉਂ ਵੱਢ ਕੇ ਖਾਨਾਂ ਦੇ ਲਾ ਦਿਓ ਅੰਬਾਰ ਸਿੱਖੋ।
ਬਾਦਸ਼ਾਹ ਨੂੰ ਮਾਣ ਹਕੂਮਤਾਂ ਦਾ, ਬਾਦਸ਼ਾਹ ਨੂੰ ਮਾਣ ਹਕੂਮਤਾਂ ਦਾ, ਰਾਖਾ ਅਸਾਂ ਦਾ ਇੱਕ ਨਿਰੰਕਾਰ ਸਿੱਖੋ।
ਵੈਰੀ ਆਣ ਕੇ ਅਸਾਂ ਦੇ ਦਰ ਮੂਹਰੇ, ਵੈਰੀ ਆਣ ਕੇ ਅਸਾਂ ਦੇ ਦਰ ਮੂਹਰੇ, ਅਣਖ ਅਸਾਂ
ਸਦਾ ਹੀ ਰੱਬ ਬੇਲੀ, ਕਲਾ ਅੰਤ ਨੂੰ ਝੂਠੇ ਦੀਆਂ ਢਹਿੰਦੀਆਂ ਨੇ, ਕਲਾ ਅੰਤ ਨੂੰ ਝੂਠੇ ਦੀਆਂ ਢਹਿੰਦੀਆਂ ਨੇ।
ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗਮਾਨ।
ਧੰਨ ਪੰਜਵੇਂ ਸਤਿਗੁਰ ਜੀ, ਜਿਨ੍ਹਾਂ ਭਾਣਾ ਮਨ ਵਿਖਾਇਆ, ਨਾ ਧਰਮੋਂ ਡੋਲੇ ਜੀ, ਮਰਨਾ ਸਿੱਖਾਂ ਤਾਈਂ ਸਿਖਾਇਆ।
ਵਿੱਚ ਦੇਗ ਉਬਾਲੇ ਸੀ, ਤੱਤੀ ਤਵੀ ਦੇ ਉੱਪਰ ਬਿਠਾਉਂਦੇ, ਸਿੱਖ ਅਣਖੀ ਯੋਧੇ ਨੇ, ਜਿਹੜੇ ਅਣਖ ਲਈ ਮੌਤ ਵੇ ਆਉਂਦੇ।
ਗੁਰੂ ਤੇਗ ਬਹਾਦਰ ਜੀ ਚਾਂਦਨੀ ਚੌਕ ਸ਼ਹੀਦੀ ਪਾਈ, ਸਿੱਖ ਚੀਰਿਆ ਆਰੇ ਨਾ, ਮਤੀ ਦਾਸ ਦੀ ਧਨ ਕਮਾਈ।
ਉਹ ਸਤੀ ਦਾਸ ਨੂੰ ਪਾਪੀ ਸੀ, ਬੰਨ੍ਹ ਕੇ ਰੂੰ ਦੇ ਵਿੱਚ ਜਲਾਉਂਦੇ, ਸਿੱਖ ਅਣਖੀ ਯੋਧੇ ਨੇ, ਜਿਹੜੇ ਅਣਖ ਲਈ ਮੌਤ ਵੇ ਆਉਂਦੇ।
ਆਓ ਜੀਤ ਜੁਝਾਰ ਦੋਵੇਂ ਵਿੱਚ ਚਮਕੌਰ ਸ਼ਹੀਦੀ ਪਾ ਗਏ, ਪੁੱਤ ਛੋਟੇ ਸਤਿਗੁਰ ਦੇ ਆਪਾ ਨੀਹਾਂ ਵਿੱਚ ਚਿਣਵਾ ਗਏ।
ਨੇ ਇੰਨਾ ਸੀ, ਭਾਵੇਂ ਜ਼ਾਲਮ ਰਹੇ ਧਮਕਾਉਂਦੇ, ਸਿੱਖ ਅਣਖੀ ਉਹਦੇ ਨੇ।
ਨਾ ਮਿਲਿਆ ਨਾਮ ਚਿੱਤ ਆਵੇ।
ਇੱਕੋ ਅਰਦਾਸ ਤੇਰੇ ਪਾਸ ਹੈ, ਦਾਸ ਹਰ ਵੇਲੇ ਛੰਦ ਤੇਰੇ ਗਾਵੇ।
ਸੇਈ ਪਿਆਰ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਸੇਈ ਪਿਆਰ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ।
ਪ੍ਰੀਤਮ ਜੀ ਜਿਹੜੇ ਤੇਰੇ ਨਾਮ ਵਿੱਚ ਰੰਗੇ ਨੇ, ਜਿਨ੍ਹਾਂ ਦੇ ਕਰਮ ਤੈਨੂੰ ਲੱਗ ਰਹੇ ਚੰਗੇ ਨੇ।
ਜਿਨ੍ਹਾਂ ਦੀਆਂ ਤੇਰੇ ਨਾਲ ਪਈਆਂ ਪ੍ਰੀਤਾਂ ਗੂੜੀਆਂ, ਕੋਹਾਂ ਦੂਰ ਜਿਨ੍ਹਾਂ ਦੀ ਜ਼ੁਬਾਨੋਂ ਗੱਲਾਂ ਕੂੜੀਆਂ।
ਪ੍ਰੀਤਮ ਜੀ ਜਿਹੜੇ ਤੇਰੇ ਨਾਮ ਵਿੱਚ ਰੰਗੇ ਨੇ, ਜਿਨ੍ਹਾਂ ਦੇ ਕਰਮ ਤੈਨੂੰ ਲੱਗ ਰਹੇ ਚੰਗੇ ਨੇ।
ਜਿਨ੍ਹਾਂ ਦੀਆਂ ਤੇਰੇ ਨਾਲ ਪਈਆਂ ਪ੍ਰੀਤਾਂ ਗੂੜੀਆਂ, ਕੋਹਾਂ ਦੂਰ ਜਿਨ੍ਹਾਂ ਦੀ ਜ਼ੁਬਾਨੋਂ ਗੱਲਾਂ ਕੂੜੀਆਂ।
ਝੂਠਿਆਂ ਦਾ ਸੰਗ ਕਦੇ ਹੋਵੇ ਨਾ, ਸੱਚ ਜੀਵਨ ਦਾ ਅੰਗ ਬਣ ਜਾਵੇ।
ਸੇਈ ਪਿਆਰ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ। ਸੇਈ ਪਿਆਰ ਮੇਲ ਸੱਚੇ ਪਾਤਸ਼ਾਹ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ।
ਆਤਮਿਕ ਜੀਵਨ ਉਹਨਾਂ ਦਾ, ਉਹਨਾਂ ਦੇ ਅੰਦਰ ਅਧਿਆਤਮਿਕ ਰੁਚੀਆਂ ਉਹਨਾਂ ਦੇ ਜਨਮ ਤੋਂ ਹੀ, ਉਹਨਾਂ ਦੇ ਬਚਪਨ ਤੋਂ ਹੀ ਉਹਨਾਂ ਦੇ ਵਿੱਚ ਉਤਪੰਨ ਹੋਣੀਆਂ ਸ਼ੁਰੂ ਹੋ ਗਈਆਂ। ਸ਼ਿਕਾਰੀ ਬਿਰਤੀ ਤੀਰ ਚਲਾਉਂਦੀ ਹੈ ਤੇ ਸਾਧ ਸੰਗਤ ਜੀ, ਤੀਰ ਲੱਗਦਾ ਏ ਹਿਰਨੀ ਦੇ, ਹਿਰਨੀ ਦੇ ਪੇਟ ਦੇ ਵਿੱਚ ਉਹਦੇ ਬੱਚੇ ਪਲ ਰਹੇ ਸੀ, ਗਰਭਵਤੀ ਹਿਰਨੀ ਦੇ ਬੱਚੇ ਜਦੋਂ ਪੇਟ ਚਾਕ ਕਰਦਾ ਏ ਤੇ ਅੱਖਾਂ ਦੇ ਸਾਹਮਣੇ ਤੜਫ ਤੜਫ ਕੇ ਉਹ ਆਪਣੇ ਪ੍ਰਾਣ ਦੇ ਦਿੰਦੇ। ਇਸ ਘਟਨਾ ਨੇ ਐਸਾ ਗਹਿਰਾ ਅਸਰ ਪਾਇਆ, ਮਨ ਦੇ ਵਿੱਚ ਵੈਰਾਗ ਉਪਜਿਆ। ਕਿਤਨੇ ਸ਼ਿਕਾਰੀ ਤੀਰ ਚਲਾਉਂਦੇ ਹੋਣਗੇ ਤੇ ਕਿਤਨੇ ਪੰਛੀ ਪਸ਼ੂ ਮਰਦੇ ਹੋਣਗੇ, ਜਾਨਵਰ, ਪਰ ਸਾਰੇ ਨਹੀਂ ਮਾਧੋ ਦਾਸ ਬੈਰਾਗੀ ਬਣ ਸਕਦੇ। ਕੁਝ ਰੂਹਾਂ ਐਸੀਆਂ ਆਉਂਦੀਆਂ ਸੰਸਾਰ ਤੇ ਜਿਨ੍ਹਾਂ ਰਾਹੀਂ ਸੰਸਾਰ ਦੇ ਵਿੱਚ ਕੋਈ ਨਾ ਕੋਈ ਕ੍ਰਾਂਤੀ, ਕੋਈ ਨਾ ਕੋਈ ਇਨਕਲਾਬ ਆਉਣੇ ਹੁੰਦੇ ਹੈ, ਜਿਨ੍ਹਾਂ ਨੇ ਦੁਨੀਆ ਦੇ ਵਿੱਚ ਕੋਈ ਇਤਿਹਾਸ ਰਚਨਾ ਹੁੰਦਾ ਹੈ, ਜਿਨ੍ਹਾਂ ਨੇ ਕਿਸੇ ਤਵਾਰੀਖ ਦੇ ਅਹਿਮ ਪਾਤਰ ਬਣਨਾ ਹੁੰਦਾ ਹੈ। ਕਿੰਨੇ ਹੰਸ ਮਰਦੇ ਹੋਣਗੇ, ਸਾਰੇ ਮਹਾਤਮਾ ਬੁੱਧ ਤਾਂ ਨਹੀਂ ਬਣ ਜਾਂਦੇ। ਸਾਰੇ ਨਹੀਂ ਕਹਿ ਦਿੰਦੇ ਅਹਿੰਸਾ ਪਰਮੋ ਧਰਮ। ਸਾਧ ਸੰਗਤ ਜੀ, ਜਿਨ੍ਹਾਂ ਹਿਰਦਿਆਂ ਦੇ ਵਿੱਚ ਵਿਰਾਗ ਨਹੀਂ ਉਪਜਦਾ, ਗੁਰਦੇਵ ਆਖਦੇ ਉਹ ਹਿਰਦੇ ਤਾਂ ਪੱਥਰਾਂ ਦੇ ਸਮਾਨ। ਕਬੀਰ ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ, ਜਿਤ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਮਸਾਨ। ਵਿਰਾਗ ਤੇ ਸੋਗ ਇਹ ਦੋ ਵੱਖਰੇ ਵੱਖਰੇ ਸ਼ਬਦ ਹੈ ਸਾਧ ਸੰਗਤ। ਸੋਗ ਇੱਕ ਵਿਰਲਾਪ ਹੈ, ਇੱਕ ਪਛਤਾਵਾ ਹੈ।
ਲੋਕ ਸੋਗ ਦੇ ਵਿੱਚ ਚੀਕਾਂ ਚਾਂਗਰਾਂ ਮਾਰਦੇ ਐ, ਵੈਣ ਪਾਉਂਦੇ ਐ। ਗੁਰੂ ਘਰ ਦੇ ਵਿੱਚ ਸੋਗ ਨੂੰ ਨਹੀਂ ਕੋਈ ਥਾਂ ਮਿਲੀ। ਹਰਖ ਅਨੰਤ ਸ਼ੋਕ ਨਹੀਂ ਬੀਆ, ਸੋ ਘਰ ਗੁਰੂ ਨਾਨਕ ਕੋ ਦੀਆ। ਗੁਰੂ ਨਾਨਕ ਸਾਹਿਬ ਦਾ ਉਹ ਘਰ ਹੈ ਜਿੱਥੇ ਛੋਟੇ ਛੋਟੇ ਲਾਲ ਨੀਹਾਂ ਦੇ ਵਿੱਚ ਵੀ ਚਿਣੇ ਜਾਣ ਦੀ ਖਬਰ ਮਿਲਦੀ ਹੈ ਤੇ ਕਲਗੀਧਰ ਜੀ ਖੁਸ਼ੀਆਂ ਦੇ ਜੈਕਾਰੇ ਗਜਾਉਂਦੇ। ਇਹ ਘਰ ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਦਾ ਪੈਗਾਮ ਦਿੰਦਾ ਹੈ। ਇੱਥੇ ਸੋਗ ਨਹੀਂ ਹੈ।
ਸ਼ੁਭ ਗੁਣ ਜਿਨ੍ਹਾਂ ਦੇ ਪੱਲੇ, ਸੁਰਤੀ ਵਿੱਚ ਸਿਮਰਨ ਚੱਲੇ।
ਲੋਕਾਂ ਨੂੰ ਦਿਸੇ ਫਕੀਰੀ, ਇਹਨਾਂ ਕੋਲ ਅਸਲ ਅਮੀਰੀ।
ਇਹਨਾਂ ਤੇ ਇਹਨਾਂ ਤੇ ਇਹਨਾਂ ਤੇ ਰਹਿੰਦਾ ਖੁਸ਼ ਕਰਤਾਰ।
ਹੁੰਦੀਆਂ ਜੈ ਜੈਕਾਰਾਂ, ਸਾਧੂ ਨੇ ਰੱਬ ਦੇ ਪੈਰੋਕਾਰ। ਹੁੰਦੀਆਂ ਜੈ ਜੈਕਾਰਾਂ, ਸਾਧੂ ਨੇ ਰੱਬ ਦੇ ਪੱਕੇ ਯਾਰ। ਹੁੰਦੀਆਂ ਜੈ ਜੈਕਾਰਾਂ।
ਨਿਰਭਉ ਨਿਰਵੈਰ ਸਦਾ ਹੀ ਡੁੱਬ ਰਹੇ ਜੋ ਬੇੜੇ ਤਾਰੇ।
ਸੰਤਾਂ ਦੇ ਨਿੰਦਕਾਂ ਤਾਈਂ ਆਪੇ ਪਰਮੇਸ਼ਰ ਮਾਰੇ।
ਸਤਿਗੁਰ ਦੀ ਬਾਣੀ ਰਹੀ ਉਚਾਰ, ਹੁੰਦੀਆਂ ਜੈ ਜੈਕਾਰਾਂ।
ਸਾਧੂ ਨੇ ਰੱਬ ਦੇ ਪੈਰੋਕਾਰ। ਹੁੰਦੀਆਂ ਜੈ ਜੈਕਾਰਾਂ, ਸਾਧੂ ਨੇ ਰੱਬ ਦੇ ਪੱਕੇ ਯਾਰ। ਹੁੰਦੀਆਂ ਜੈ ਜੈਕਾਰਾਂ।
ਹਰ ਦਮ ਗੁਣ ਰੱਬ ਦੇ ਗਾਉਂਦੇ, ਜੀਵਨ ਦੀ ਜਾਚ ਸਿਖਾਉਂਦੇ।
ਚਿਹਰਿਆਂ ਤੇ ਨੂਰ ਨਿਪੱਖਦੇ, ਸੁੱਚਮ ਤੇ ਸੰਜਮ ਰੱਖਦੇ।
ਨੇੜੇ ਨਾ ਨੇੜੇ ਨਾ ਦਿੰਦੇ ਆਉਣ ਵਕਾਰ।
ਹੁੰਦੀਆਂ ਜੈ ਜੈਕਾਰਾਂ, ਸਾਧੂ ਨੇ ਰੱਬ ਦੇ ਪੈਰੋਕਾਰ। ਹੁੰਦੀਆਂ ਜੈ ਜੈਕਾਰਾਂ, ਸਾਧੂ ਨੇ ਰੱਬ ਦੇ ਪੱਕੇ ਯਾਰ। ਹੁੰਦੀਆਂ ਜੈ ਜੈਕਾਰਾਂ।
ਨਾਲ ਮੜਿਆ ਜੋ
ਹੱਥੀ ਮਾਰੋ ਸਰਦਾਰੋ, ਦਸਮੇਸ਼ ਗੁਰ ਨੇ ਸੌਖੀ ਬਦਲ ਨਹੀਂ ਸਾਡੀ ਨੁਹਾਰ ਦਿੱਤੀ। ਮਾਤਾ ਪਿਤਾ ਤੇ ਲਾਡਲੇ ਪੁੱਤ ਚਾਰੇ, ਚੋਰੀ ਚੋਰੀ ਕਰ ਕੌਮ ਤੋਂ ਵਾਰ ਦਿੱਤੀ। ਪੈਰ ਪੈਰ ਤੇ ਸੁੱਖਾਂ ਨੂੰ ਮਾਰ ਠੋਕਰ, ਪੈਰ ਤੇ ਸੁੱਖਾਂ ਨੂੰ ਮਾਰ ਠੋਕਰ, ਬੇੜੀ ਕੌਮ ਵਾਲੀ ਡੁੱਬਦੀ ਤਾਰ ਦਿੱਤੀ। ਜਾਨੋ ਕਦਰ ਸਿਤਾਰਿਆਂ ਦੁੱਖ ਝੱਲ ਕੇ, ਸੋਹਣੇ ਕੇਸ ਤੇ ਸੋਹਣੀ ਦਸਤਾਰ ਦਿੱਤੀ। ਲਾੜਾ ਕੇਸ ਤੇ ਸੋਹਣੀ ਦਸਤਾਰ ਦਿੱਤੀ।
ਤੇਰੇ ਸੀਸ ਤੇਰੇ ਸੀਸ ਦਮਾਲਾ ਸੋਵੇ, ਚੱਕਰਾਂ ਨਾਲ ਮੜਿਆ ਜੋ, ਚੱਕਰਾਂ ਨਾਲ ਮੜਿਆ ਜੋ। ਤੇਰੇ ਸੀਸ ਦਮਾਲਾ ਸੋਵੇ, ਚੱਕਰਾਂ ਨਾਲ ਮੜਿਆ ਜੋ, ਚੱਕਰਾਂ ਨਾਲ ਮੜਿਆ ਜੋ।
ਤੇਰਾ ਖੰਡਾ ਭਰੇ ਤੁਫਾਨੇ, ਆਸਾਂ ਵੇ ਅੜਿਆ ਜੋ, ਆਸਾਂ ਵੇ ਅੜਿਆ ਜੋ।
ਤੇਰੇ ਬਾਣੇ ਵਿੱਚੋਂ ਝਲਕ ਪਵੇ, ਤੇਰੇ ਬਾਣੇ ਵਿੱਚੋਂ ਝਲਕ ਪਵੇ ਆ ਜੀਤ ਜੁਝਾਰ ਦੀ। ਕੁੱਲ ਆਲਮ ਦੇ ਵਿੱਚ ਉਪਮਾ ਹੈ ਤੇਰੀ ਦਸਤਾਰ ਦੀ, ਤੇਰੀ ਦਸਤਾਰ।